उदा भी लोगों के हर समय आज ही एक मिनट हाँ जी सर करते हो जी का खालसा वाहगुरू जी की फतेह मैं अच बेनती ਸਾਡਾ ਆਪਣਾ ਪਰਿਵਾਰ ਵਿਰਕ ਪਰਿਵਾਰ ਸਾਨੇਵਾਲ ਤੋਂ ਸਾਡਾ ਵੀਰ ਭਿੰਦਰ ਵਿਰਕ ਆਂਟੀ ਸਾਡੇ ਗੁਰਮੀਤ ਕੌਰ ਆਂਕਲ ਸਾਡੇ ਬੈਠੇ ਨੇ ਜੀ ਮੈਂ ਇਹ ਕਹੂੰਗਾ ਕਿ ਅੱਜ ਦੇ ਸਮੇਂ 'ਚ ਜ਼ਰੂਰਤ ਹੈ ਕਿ ਵਿਰਕ ਸਾਹਿਬ ਵਰਗੀ ਫੈਮਿਲੀ ਜਿਹੜੀ ਸਮਾਜਿਕ ਤੌਰ ਤੇ ਲੋਕਾਂ ਨਾਲ ਮੈਂ ਕਹੂੰਗਾ ਕਿ ਗਰਾਊਂਡ ਪੱਧਰ ਤੇ ਜੁੜੀ ਹੋਈ ਹੈ ਜੀ ਇਨਾਂ ਨੂੰ ਮੈਂ ਤਾਂ ਇਹ ਕਹੂੰਗਾ ਕਿ ਵਿਰਕ ਸਾਹਿਬ ਥੋੜੇ ਵਰਗੇ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ ਬਿਲਕੁਲ ਔਰ ਸਮਾਜਿਕ ਤੌਰ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਵਿਰਕ ਪਰਿਵਾਰ ਜਿਹੜਾ ਹੈ ਸੋਸ਼ੀਅਲੀ ਸਮਾਜਿਕ ਤੌਰ ਤੇ ਲੋਕਾਂ ਨਾਲ ਜੁੜਿਆ ਸੀ ਔਰ ਭਿੰਦਰ ਵਿਰਕ ਨੂੰ ਅਸੀਂ ਪਿਛਲੇ 10ਵੇਂ ਸਾਲ ਤੋਂ ਸਾਡਾ ਭਰਾ ਵੀ ਹੈ ਸਾਡੀ ਰਿਸ਼ਤੇਦਾਰੀ ਵੀ ਹੈ ਹੁਣ ਜੀ ਸਾਰਾ ਗਰੁੱਪ ਇਸ ਗੱਲ ਦੀ ਇੱਕ ਬੰਦੇ ਦੀ ਸੌਂ ਦਿੰਦਾ ਉਹ ਇਹ ਭਿੰਦਰ ਵਿਰਕ ਨੂੰ ਜੀ ਵੀ ਜੇ ਉਹਨੇ ਕਹਿਤਾ ਨਾ ਕਿ ਰਾਤ ਨੂੰ ਆਉਣਾ ਤਾਂ ਆਉਣਾ ਹੈ ਸੋ ਅਸੀਂ ਅੱਜ ਇੱਥੇ ਪਹੁੰਚੇ ਹਾਂ ਸਪੈਸ਼ਲ ਤੌਰ ਤੇ ਮੈਨੂੰ ਇਹ ਸੀ ਮੈਂ ਕਿਹਾ ਯਾਰ ਮੈਂ ਜਾਣਾ ਜ਼ਰੂਰ ਹੈ ਵੀ ਆਂਟੀ ਰਾਹ ਦੀ ਆਪਣੀ ਇਲੈਕਸ਼ਨ ਹੈ ਅੱਜ ਮੈਂ ਥੋੜੇ ਮਾਧਿਅਮ ਰਹੀਂ ਇੱਕ ਚੀਜ਼ ਅੱਜ ਅਸੀਂ ਇੱਥੇ ਕਲੀਅਰ ਕਰਕੇ ਜਾਣੀਏ ਸਾਡੀ ਸਾਰੀ ਟੀਮ ਅੱਜ ਘੁਮਣ ਬ੍ਰਦਰਸ ਐਂਡ ਐਸੋਸੀਏਟਸ ਅਸੀਂ ਚੰਡੀਗੜ੍ਹ ਤੋਂ ਆਏ ਹਾਂ ਮੈਂ ਅੱਜ ਥੋੜੇ ਨਾਲ ਵਾਅਦਾ ਕਰਕੇ ਜਾਣਾ ਵਾਰਡ ਨੰਬਰ ਜਿਹੜਾ 12 ਹੈ ਔਰ ਪਲੱਸ ਤੁਹਾਨੂੰ ਅੱਜ ਇਹ ਵੀ ਕਹਿ ਕੇ ਜਾਣਿਆ ਕੱਲਾ ਵਾਰਡ ਨੰਬਰ 12 ਹੀ ਨਹੀਂ ਜਿਹੜਾ ਇਸ ਪਰਿਵਾਰ ਦੇ ਥਰੂ ਸਾਨੇਆੜ ਮਿਊਸਪਲ ਕਾਉਂਸਲ ਦਾ ਕੋਈ ਵੀ ਵਿਅਕਤੀ ਜੀ ਲੋਡ ਬੰਦ ਇਹਨਾਂ ਦੇ ਥਰੂ ਆਊਗਾ ਉਹਦੀ ਕੋਈ ਫੀਸ ਚਾਰਜ ਨਹੀਂ ਕਰਨੀ ਔਰ ਪਹਿਲ ਦੇ ਆਧਾਰ ਤੇ ਅਸੀਂ ਹਾਈ ਕੋਰਟ ਦੇ ਵਿੱਚ ਕੋਈ ਵੀ ਕੇਸ ਹੋਏਗਾ ਅਸੀਂ ਭਾਵਾਂਗੇ ਉਹ ਭਾਵਾਂਗੇ ਕਿਸੇ ਕੁੜੀ ਦਾ ਭਾਵਾਂਗੇ ਕਿਸੇ ਮੁੰਡੇ ਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਸੋ ਅੱਜ ਇਹ ਐਲਾਨ ਕਰਕੇ ਥੰਨੇ ਆਂ ਕਿ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੇ ਵਿੱਚ ਜੀ ਪਲੱਸ ਲੁਧਿਆਣਾ ਕੋਰਟ ਚ ਵਿਰਕ ਸਾਹਿਬ ਵੱਲੋਂ ਇੱਕ ਰეკਮੈਂਡੇਸ਼ਨ ਆ ਜਵੇ ਕਿ ਸਾਡੇ ਵਾਰਡ ਦੇ ਵਿੱਚ ਵੀਰੇ ਆ ਚੀਜ਼ ਦੀ ਜਰੂਰਤ ਹੈ ਆਪਾਂ ਨੂੰ ਰਿੱਟ ਪਾਣੀ ਪੈਣੀ ਹੈ ਸੋ ਅਸੀਂ ਇਹ ਤੈਅ ਕਰਕੇ ਆਏ ਆ ਵੀ ਅਸੀਂ ਪਹਿਲ ਦੇ ਆਧਾਰ ਤੇ ਪਾਵਾਂਗੇ ਔਰ ਅੱਜ ਮੈਂ ਇੱਕ ਜਿਹੜੀ ਵੱਡੀ ਗੱਲ ਕਰਕੇ ਜਾਣੀ ਹੈ ਇਹ ਇਹ ਨਹੀਂ ਹੈਗਾ ਕਿ ਇੱਕੋ ਦਮ ਪੈਰਾਸ਼ੂਟ ਰਾਈ ਆਏ ਨੇ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਪਰਿਵਾਰ ਸਾਡਾ ਜਿਹੜਾ ਸੀ ਉਹ ਮਿਹਨਤ ਕਰ ਰਿਹਾ ਹੈ ਖੂਨਦਾਨ ਕੈਂਪ ਗਰੀਬਾਂ ਦੀ ਜਿਤੋਂ ਲੋੜ ਪੈਂਦੀ ਏ 24 ਘੰਟੇ ਹਾਜ਼ਰ ਨੇ ਠੀਕ ਹੈ ਸੋ ਇਹਨਾਂ ਦੀ ਜਨਮ ਭੂਮੀ ਔਰ ਇਸ ਮਿੱਟੀ ਨਾਲ ਸਾਹਨੇਵਾਲ ਦੀ ਮਿੱਟੀ ਨਾਲ ਪਿਆਰ ਏ ਸਾਡਾ ਦੂਜਾ ਇਤੋਂ ਛੋਟਾ ਬ੍ਰਦਰ ਜਿਹੜਾ ਓ ਕੈਨੇਡਾ ਨੇ ਉਹ ਉਹਨਾਂ ਨੇ ਵੀ ਮਹਾਰਾਜ ਨਾਲ ਸਭ ਕੁਝ ਦਿੱਤਾ ਇਹਨਾਂ ਨੂੰ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਬਾਈ ਜੀ ਬੋਲਣਗੇ ਮੈਂ ਸਿਰਫ ਇਹੀ ਤੁਹਾਡੇ ਮਾਧਿਅਮ ਰਹੀਂ ਕਹੂੰਗਾ ਕਿ ਇਹਨਾਂ ਨੂੰ ਵੋਟਾਂ ਪਾ ਕੇ ਨਿਤੜ ਕੋ ਕੇ ਮੈਂ ਇੱਥੇ ਪਾਰਟੀ ਪੱਤਰ ਤੇ ਨਹੀਂ ਆਇਆ ਠੀਕ ਹੈ ਕਾਂਗਰਸ ਪਾਰਟੀ ਹੈ ਤੁਸੀਂ ਜਿਹੜੀ ਵੀ ਪਾਰਟੀ ਨੂੰ ਇਹ ਕਰ ਰਹੇ ਨੇ ਇਹ ਕਰਨ ਬਿਲਕੁਲ ਸਪੋਰਟ ਕਰੋ ਮੈਂ ਅੱਜ ਇੱਥੇ ਸਿਰਫ ਇਸ ਕਰਕੇ ਆਇਆ ਐਜ਼ ਇਨਸਾਨ ਕਿ ਐਦਾਂ ਦੇ ਲੋਕਾਂ ਨੂੰ ਆਂਟੀ ਵਰਗੇ ਜਿਹੜੇ ਲੋਕ ਨੇ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਭਾਈ ਜੀ ਨੂੰ ਕਹਾਂਗਾ ਵੀਰ ਜੀ ਨੂੰ ਕਿ ਇਹ ਵੀ ਗੱਲ ਜ਼ਰੂਰ ਕਰ ਲਿਓ ਮਨ ਕੀਤਾ ਮੈਂ ਵੀਰਕ ਸਾਹਿਬ ਨੂੰ ਆਫ ਫੋਨ ਕੀਤਾ ਮੈਂ ਕਿਹਾ ਵੀਰਕ ਸਾਹਿਬ ਵੀ ਅਸੀਂ ਆ ਰਹੇ ਹਾਂ ਸੋ ਸਾਡੀ ਇੱਕ ਨੇ ਮੈਨੂੰ ਇਹ ਗੱਲ ਲੱਗੀ ਇਹ ਵੀ ਭੰਦਰ ਵਿਰਕ ਵੀਰਾ ਤਨ ਨਾਲ ਮਿਲੋਦਾ ਗਰਮੀ ਚਾਂਟੀ ਬੈਠੇ ਨੇ ਸੋ ਮੈਂ ਇੱਕ ਗੱਲ ਅਜ ਜ਼ਰੂਰ ਕਹੂੰਗਾ ਕਿ ਦੇਖੋ ਆਂਟੀ ਇਲੈਕਸ਼ਨ ਖੜੇ ਨੇ ਤੇ ਭਿੰਦਰ ਬਿਰਕ ਵੀਰਾ ਤੇ ਆਂਟੀ ਸਾਡੇ ਮਾਣ ਮਾਣ ਸਨਮਾਨ ਦੇ ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਲੋਕਾਂ ਨੂੰ ਕਿਉਂਕਿ ਬਾਕੀ ਗੱਲਬਾਤ ਸਾਰੀ ਜਿਹੜੀ ਸੀ ਉਹ ਬ੍ਰਦਰ ਨੇ ਬੜੇ ਚੰਗੇ ਤਰੀਕੇ ਦੇ ਨਾਲ ਸਾਰੀ ਰੱਖ ਲਈ ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਦੇਖੋ ਅਸੀਂ ਇਹ ਨਹੀਂ ਹੈਗਾ ਅਸੀਂ ਹਾਈ ਕੋਰਟ ਦੇ ਵਿੱਚ ਵਕਾਲਤ ਕਰਦੇ ਹਾਂ ਅਸੀਂ ਕਿਸੇ politcal ਪਾਰਟੀ ਦੇ ਨਾਲ ਅਸੋਸੀਏਟਡ ਨਹੀਂ ਪਰ ਇਹ ਸਾਡਾ ਹੁਣ ਸਾਡੇ ਆਪਣੇ ਘਰ ਦਾ ਮਾਮਲਾ ਹੈ ਸੋ ਮੈਂ ਇਹ ਗੱਲ ਕਹਿਣਾ ਹੈ ਕਿ ਜੋ ਗੱਲ ਬ੍ਰਦਰ ਨੇ ਕਹੀ ਹੈ ਬਿਲਕੁਲ ਹੋਜੀ ਅਸੀਂ ਫੋਲ ਚੜਾਵਾਂਗੇ ਸਾਰੀ ਗੱਲ ਇਹ ਹੈ ਕਿ ਜਿੱਥੇ ਵੀ ਕਿਸੇ ਨੂੰ ਪੁਲਿਸ ਸਟੇਸ਼ਨ ਲੋੜ ਪੈਂਦੀ ਹੈ ਜਾਂ ਕਿਸੇ ਪਟਵਾਰਖਾਨੇ ਰੈਵਨਿਊ ਅਥਾਰਟੀਸ ਪੈਂਦੀ ਹੈ ਜਾਂ ਕਿਸੇ ਮਿਊਸਪਲ ਕੌਂਸਲ ਦੇ ਵਿੱਚ ਕਿਸੇ ਵੀ ਕਾਰਜ ਦੇ ਵਿੱਚ ਜੇਕਰ ਲੋੜ ਪੈਂਦੀ ਹੈ ਤਾਂ ਅਸੀਂ ਇਹਨਾਂ ਦਾ ਇਸ ਪਰਿਵਾਰ ਦਾ ਅਸੀਂ ਦੋਵੇਂ ਭਰਾ ਸਾਡੀ ਲੀਗਲ ਟੀਮ ਲਾਓਫਿਸ ਆਫ ਕੁਮਰ ਬ੍ਰਦਰ ਉਹ ਅਸੀਂ ਸਾਡੇ ਨਾਲ ਹੀ ਹੈਲਪ ਕਰਾਂਗੇ ਤੇ ਮੈਂ ਐਂਡ 'ਚ ਇੱਕ ਪਰ ਜੋਰ ਅਪੀਲ ਜਿਹੜੀ ਹੈ ਬੜੀ ਇੰਪੋਰਟੈਂਟ ਹੈ ਪਰ ਜੋਰ ਅਪੀਲ ਇਸ ਗੱਲ ਇਸ ਗੱਲ ਦੀ ਹੈ ਕਿ ਵਾਰਡ ਨੰਬਰ 12 ਗੁਰਮੀਤ ਕੌਰ ਵਿਰਕ ਸਾਡੇ ਮਾਨ ਸਰਮਾਨ ਆਟੀ ਜੋ ਉਹਨਾਂ ਨੂੰ 21 ਜਨਵਰੀ ਨੂੰ 21 ਜਨਵਰੀ ਜੋ ਵੋਟਾਂ ਪੈਣ ਜਾ ਰੀਆਂ ਨੇ 21 ਜਨਵਰੀ 21 ਜਨਵਰੀ ਨੂੰ ਚੜੀਆਂ ਵੋਟਾਂ ਪੈਣ ਜਾ ਰੀਆਂ ਨੇ ਸੋ ਚੌਨ ਨਿਸ਼ਾਨ ਹੱਥ ਪੰਚਾਇਤ ਸੋ ਫੇਰ ਕਵਾਂਗਾ ਕਿ ਕਿਸੇ ਪੋਲਿਟਿਕਲ ਪਾਰਟੀ ਨਾਲ ਨਹੀਂ ਗਾਰੰਟੀ ਰਾਂ ਦੇ ਵਿਰਕ ਵਿਰਿਆ ਦੇ ਨਾਲ ਜਿੱਥੇ ਇਹ ਖੜੇ ਨੇ ਤਾਂ ਪਰਿਵਾਰ ਨਾਲ ਜੂਰ ਖੜਾਂਗੇ ਸੋ ਉਹਨਾਂ ਨੂੰ ਮੈਕਸਿਮਮ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਆਪਾਂ ਨੂੰ ਜਿਤਾਈਏ ਕਮਨ ਜੀ ਜੀ ਕਮਨ ਸਾਹਿਬ ਸਮੇਂ-ਸਮੇਂ ਦੀਆਂ ਸਰਕਾਰਾਂ ਜਦੋਂ ਆਉਂਦੀਆਂ ਨੇ ਤੇ ਵਿਰੋਧੀ ਜਿਹੜੇ ਨੇ ਉਹਨਾਂ ਦੇ ਅਲੀਗੇਸ਼ਨ ਵੀ ਹੁੰਦੇ ਆ ਬਈ ਜਿਹੜੀ ਸਰਕਾਰ ਆ ਧੱਕਾ ਕਰ ਰਹੀ ਆ ਇਸ ਵਾਰ ਵੀ ਸਾਨੇੜ ਦੇ ਦੋ ਤਿੰਨ ਮਾਮਲੇ ਥਾਣੇ ਦੇ ਵਿੱਚ ਨੇ ਕੀ ਕਹਿਣਾ ਚਾਹੋਗੇ ਜੇ ਸਮੇਂ ਦੀ ਸਰਕਾਰ ਆ ਉਹਨੂੰ ਕਿਸ ਤਰੀਕੇ ਦਾ ਰਵਈਆ ਦੇਖੋ ਮੈਨੂੰ ਮੈਨੂੰ ਇਹ ਗੱਲ ਲੱਗਦੀ ਵੀ ਡੈਮੋਕ੍ਰੇਸੀ ਦੇ ਵਿੱਚ ਨਾ ਡੈਮੋਕ੍ਰੇਸੀ ਜਿਸ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ ਇੱਕ ਡੈਮੋਕ੍ਰੈਟਿਕ ਸਟਰਕਚਰ ਹੈ ਸੋ ਮੈਨੂੰ ਇਹ ਲੱਗਦਾ ਵੀ ਇਹ ਇਹ ਜਿਹੜੀਆਂ ਸਰਕਾਰਾਂ ਨੇ ਜਿਹੜੀਆਂ ਲੋਕਲ ਇਲੈਕਸ਼ਨਸ ਨੇ ਇਹ ਬਿਲਕੁਲ ਫੇਅਰ ਤੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਈਆਂ ਚਾਹੀਦੀਆਂ ਨੇ ਜੇਕਰ ਕੋਈ ਕੋਈ ਵੀ ਸਰਕਾਰ ਹੈ ਅੱਜ ਮੰਨ ਲਓ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਚੱਲਦੀ ਹੈ ਕਿਸੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਕੋਈ ਸਾਡਾ ਕਿ ਵੀ ਇਸ ਤਰੀਕੇ ਦਾ ਡੈਮੋਕਰੇਟਿਕ ਪਰ ਗੱਲ ਨਹੀਂ ਘਟਣਾ ਚਾਹੀਦਾ ਡੈਮੋਕਰੇਟਿਕ ਸਿਸਟਮ ਦਾ ਸੋ ਜਿਹੜੇ ਵੀ ਉਮੀਦਵਾਰ ਨੇ ਉਹਨਾਂ ਨੂੰ ਬਿਲਕੁਲ ਜਿਹਾ ਇਹੋ ਕਹਿਣਾ ਚਾਹੀਦਾ ਹੈ ਤੇ ਉਹਨਾਂ ਨੂੰ ਬਿਲਕੁਲ ਸਾਡੇ ਸੰਵਿਧਾਨ ਚ ਰਹਿੰਦੀਆਂ ਹਰੇਕ ਆਦਮੀ ਜਿਹੜਾ ਜਿਹੜਾ ਸਾਰੀਆਂ ਕੁਆਲੀਫਿਕੇਸ਼ਨਸ ਨੂੰ ਫੁੱਲਫਿਲ ਕਰਦਾ ਹੈ ਇਹ ਉਹਦਾ ਅਧਿਕਾਰ ਹੈ ਮੌਲਿਕ ਅਧਿਕਾਰ ਹੈ ਵੀ ਇਲੈਕਸ਼ਨਸ ਲੜੇ ਤੇ ਇਲੈਕਸ਼ਨਸ ਲੜ ਕੇ ਹਾਂ ਉਸ ਤੋਂ ਬਾਅਦ ਹਾਰ ਤੇ ਜਿੱਤ ਦੇਖੋ ਵੀ ਅਸੀਂ ਕਈ ਵਾਰੀ ਅਸੀਂ ਆਪਸ ਵਿੱਚ ਵੀਰ ਸਾਹਿਬ ਗੱਲ ਕਰਦੇ ਹਾਂ ਵੀ ਹਾਰ ਜਿਹੜੀ ਹੈ ਉਹ ਵੀ ਬਹੁਤ ਬੋਲਸ ਖਾ ਕੇ ਜਾਂਦੀ ਹੈ ਤੇ ਜਿੱਤ ਤੁਹਾਨੂੰ ਕੌਨਫੀਡੈਂਸ ਦਿੰਦੀ ਹੈ ਸੋ ਮੈਂ ਇਸ ਵਾਰੀ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਵੀ ਜਿਹੜੀਆਂ ਵੀ ਸਰਕਾਰਾਂ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਕਰਦੀਆਂ ਨੇ ਕੋਈ ਗੱਲ ਨਹੀਂ ਹੁਣ ਔਨਰੇਬਲ ਉੱਪਰੋਂ ਹਾਈ ਕੋਰਟਸ ਦੇ ਉੱਪਰੋਂ ਸੁਪਰੀਮ ਕੋਰਟ ਨੇ ਕੋਰਸ ਬੜੀਆਂ ਸਖਤ ਨੇ ਸੋ ਲੋਕਾਂ ਨੂੰ ਅਪੀਲ ਹੈ ਵੀ ਜੇਕਰ ਕਿਤੇ ਵੀ ਧੱਕਾ ਇਸ ਤਰ੍ਹਾਂ ਦਾ ਹੁੰਦਾ ਤਾਂ ਇਮੀਡੀਏਟਲੀ ਤੁਸੀਂ ਉਹ ਸਮਾਵਲੇ ਨੂੰ ਲੈ ਕੇ ਔਨਰੇਬਲ ਹਾਈ ਕੋਰਟ ਤੱਕ ਪਹੁੰਚੋ ਤੇ ਜਿਹੜੇ ਉੱਥੋਂ ਦੇ ਸਾਡੇ ਮਤਲਬ ਜਿੰਨੀ ਹਾਈ ਕੋਰਟ ਦੇ ਸਾਡੇ ਇਸ ਟਾਈਮ ਜੁਡੀਸ਼ੀਅਲ ਆਫੀਸਰਸ ਨੇ ਉਹ ਬਹੁਤ ਚੰਗੇ ਰੋ ਗਿਆ ਲੋ ਟੈਸਟ ਇਹ ਵੀ ਲੱਗਦੀਆਂ ਨੇ ਸੋ ਮੈਂ ਨਿਮਰਤਾ ਸਹਿਤ ਐਂਡ ਦੇ ਵਿੱਚ ਮੈਂ ਇੱਕੋ ਗੱਲ ਹੀ ਮੈਂ ਇਹਨੂੰ ਵਾਈਂਡ ਅਪ ਕਰਾਂਗਾ ਕਿ ਆਂਟੀ ਨੂੰ ਆਪਾਂ ਮੈਂ ਕਹਿੰਨਾ ਵੀ ਅਸੀਂ ਇਹ ਇਹ ਮੁਲਾਕਾਤ ਇਹ ਅੱਜ ਵੋਟਾਂ ਮੰਗਣ ਦੀ ਏ ਸੋ ਤਗੜੀ ਜਿਹੜੀ ਮੁਲਾਕਾਤ ਏ ਉਹ ਅਸੀਂ ਇਸ ਤਰ੍ਹਾਂ ਕੇ ਨਾ ਕਰੀ ਇਹ ਵੀ ਆਂਟੀ ਸਾਡੇ ਉਹਦੇ ਵਿੱਚ ਐਮਸੀ ਬਣ ਕੇ ਆਗੇ ਆਵਾ ਤੇ ਅਗਲੀ ਹਿੰਦੀਆ ਚਿਕਸ਼ਨਾਂ ਨੇ ਇੱਥੋਂ ਇੱਕ ਮੌਕਾ ਜਿਹਾ ਇੱਕ ਰਾਹ ਖੁੱਲੇਗਾ ਸੋ ਉਸ ਤੋਂ ਬਾਅਦ ਅਸੀਂ ਚਾਹੁੰਦੇ ਆ ਵੀ ਵਿਰਕ ਪਰਿਵਾਰ ਜਿਹੜਾ ਹੈ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜੀਆਂ ਇਸ ਤੋਂ ਵੀ ਉੱਪਰ ਦੀਆਂ ਚਿਕਸ਼ਨਾਂ ਨੇ ਅਸੀਂ ਉਹਨਾਂ ਤੱਕ ਅਸੀਂ ਚਾਹੁੰਦੇ ਆ ਵੀ ਇਹ ਪਰਿਵਾਰ ਥੈਂਕ ਖੋਰੀਆਂ ਨੇ ਕਿੰਨਾ ਨੰਬਰ ਤੁਹਾਡਾ ਜਿਹੜਾ ਬੂਥ ਨੰਬਰ ਕਿੰਨਾ ਵਾ ਔਰ ਤੁਹਾਡਾ ਚੋਣ ਨਿਸ਼ਾਨ ਜਿਹੜਾ ਉਹ ਕਿੰਨਾ ਨੰਬਰ ਆ ਉਹਦੇ ਤੇ ਜਰੂਰ ਦੱਸੋ ਆਪਦੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਕੱਲ ਕਿਸ ਤਰੀਕੇ ਦੀ ਤੁਹਾਡੀ ਅਪੀਲ ਚੋਣ ਨਿਸ਼ਾਨ ਦਾ ਨੰਬਰ 1 ਤੇ ਆ ਜੀ ਮਸ਼ੀਨ ਤੇ ਪਹਿਲਾ ਨੰਬਰੇ ਹੱਥ ਪੰਜੇ ਦਾ ਗੁਰਮੀਤ ਕੌਰ ਜੀ ਦਾ ਬੇਈ ਮਾਤਾ ਜੀ ਨੇ ਓਕੇ ਤੇ ਨੰਦਪੁਰ ਇਹ ਵੋਟਾਂ ਪੈਣੀਆਂ ਨੇ ਜਿੱਥੇ ਨੰਦਪੁਰ ਬਰੋਟਾ ਲੱਗਿਆ ਵਿਚਾਲੇ ਸੁਸਾਇਟੀ ਆ ਨੰਦਪੁਰ ਕਮਿਊਨਿਟੀ ਸੈਂਟਰ ਦੇ ਵਿੱਚ ਕਮਿਊਨਿਟੀ ਸੈਂਟਰ ਚ ਹਾਂਜੀ ਉੱਥੇ ਵੋਟਾਂ ਪੈਣੀਆਂ ਇਹ ਹਾਂਜੀ ਤੇ ਕੀ ਕਹਿਣਾ ਚਾਹੋਗੇ ਕੱਲ ਨੂੰ ਫੇਰ ਵੋਟਰਾਂ ਨੂੰ ਹੱਥ ਜੋੜ ਕੇ ਕੀ ਪੀਣਾ ਸਾਰੇ ਵੋਟਰਾਂ ਨੂੰ ਇਹੀ ਅਪੀਲ ਆ ਜੀ ਵੱਧ ਚੜ ਕੇ ਉੱਥੇ ਵੋਟਾਂ ਆ ਕੇ ਪਾ ਕੇ ਜਾਓ ਤੇ ਬਾਕੀ ਕਿਸੇ ਨੂੰ ਕਹਿਣ ਦੀ ਤੇ ਕੋਈ ਲੋੜ ਹੀ ਨਹੀਂ ਤੁਹਾਡੇ ਸਾਹਮਣੇ ਆ ਅਸੀਂ ਸਾਰਾ ਕੰਮ ਹਰੇਕ ਨਾਲ ਰਾਤ ਬਰਾਤੇ ਕੋਈ ਸਮਾਂ ਨਹੀਂ ਦੇਖੀਦਾ ਹਰ ਇੱਕ ਦੇ ਦੁੱਖ ਸੁੱਖ ਚ ਸ਼ਾਮਲ ਹੁੰਨੇ ਆ ਕੋਈ ਅਸੀਂ ਨਵੇਂ ਨਹੀਂ ਆਏ ਇੱਥੋਂ ਇੱਥੇ ਹੀ ਜੰਮੇ ਪਲੇ ਆਹੀ ਮੁਹੱਲਿਆਂ 'ਚ ਖੇਡੇ ਆ ਜੀ ਬਸ ਬੇਨਤੀ ਆ ਵੀ ਵੱਧ ਤੋਂ ਵੱਧ ਸਾਥ ਦਿਓ ਤੇ ਹੱਥ ਪੰਜੇ ਦੇ ਮੋਹਰਾਂ ਲਾਓ ਵੱਧ ਤੋਂ ਵੱਧ ਅੰ ਮੰਮੀ ਜੀ ਵੀ ਕੀ ਕਹਿਣਗੇ ਤੁਹਾਡੇ ਆਪਾਂ ਜੋ ਬੇਟੀ ਨੇ ਕਿਹਾ ਸਾਰੇ ਕੰਮ ਵੀ ਕਰਾਵਾਂਗੇ ਜੋ ਬਲੀਆਂ ਦਾ ਕੰਮ ਮੇਰੇ ਪਾਰਕਾਂ ਦਾ ਕੰਮ ਹੈ ਸਾਰੇ ਅਸੀਂ ਕਰਾਵਾਂਗੇ ਤੇ ਮੇਰੇ ਬੇਟੇ ਦੀ ਸ਼ਾਨ ਹੋਣੀ ਚਾਹੀਦੀ ਮੈਂਨ ਇਦਾਂ ਜੀ ਗਲੀਆਂ ਪਾਰਕਾਂ ਤੋਂ ਬਿਨਾਂ ਸਾਡੇ ਵੀਰ ਵੱਡੇ ਆਏ ਆ ਜੀ ਘੁੰਮਣ ਬ੍ਰਦਰ ਕਿਸੇ ਨੂੰ ਵੀ ਕਿੱਦਾਂ ਦੀ ਵੀ ਕੋਈ ਦਿੱਕਤ ਆ ਗਈ ਕਾਨੂੰਨੀ ਦਿੱਕਤ ਆ ਗਈ ਕੋਈ ਜਿਵੇਂ ਲਾਲੋ ਤੁਸੀਂ ਵਕੀਲਾਂ ਦੀਆਂ ਫੀਸਾਂ ਹੀ ਬਹੁਤ ਨੇ ਹਾਈ ਕੋਰਟ ਦਾ ਤੁਸੀਂ ਗੇਟ ਵੜਨਾ ਘੱਟੋ ਘੱਟ 50000 ਰੁਪਏ ਚਾਹੀਦਾ ਤਾਂ ਉਦਾਂ ਦੀ ਕੋਈ ਫੀਸ ਤੁਹਾਡੇ ਤੋਂ ਉੱਥੇ ਚਾਰਜ ਨਹੀਂ ਹੋਊਗੀ ਉਹ ਮੈਂ ਆਪ ਲੈ ਕੇ ਜਾਊਗਾ ਮੈਨੂੰ ਵੱਡੇ ਮੇਰੇ ਭਰਾਵਾਂ ਤੇ ਮਾਣ ਆ ਇਹ ਹਰ ਇੱਕ ਦੁੱਖ ਸੁੱਖ ਚ ਅੱਜ ਦੇ ਨਹੀਂ ਅਸੀਂ ਇਕੱਠੇ ਬਹੁਤ ਲੰਬਾ ਸਮਾਂ ਹੋ ਗਿਆ 10 ਸਾਲਾਂ ਤੋਂ ਵੀ ਉੱਤੇ ਹੋ ਗਏ ਨੇ ਤੇ ਸਾਨੂੰ ਭਰਾਵਾਂ ਤੇ ਮਾਣ ਆ ਜੀ ਕੋਈ ਵੀ ਕਾਨੂੰਨੀ ਦਾ ਪੇਜ ਕਿਸੇ ਦਾ ਫਸਿਆ ਉਹ ਵੀ ਅਸੀਂ ਕਿਲ ਕਢਾਏ ਦੇਣਾ ਟੈਨਸ਼ਨ ਨਹੀਂ ਲੈਣੀ ਕੋਈ ਬਹੁਤ ਸ਼ੁਕਰੀਆ ਕਿਉਂਕਿ ਘੁੰਮਣ ਬ੍ਰਦਰ ਜਿਨ੍ਹਾਂ ਦਾ ਨਾਮ ਅਕਸਰ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਆਂ ਔਰ ਸਮਾਜ ਦੀ ਬਹੁਤ ਵੱਡੀ ਸੇਵਾ ਕਰ ਰਿਹਾ ਕਾਨੂੰਨੀ ਤੌਰ ਤੇ ਜਿੱਥੇ ਕਿਸੇ ਨੂੰ ਹੈਲਪ ਦੀ ਲੋੜ ਆ ਉਥੇ ਭਾਵੇਂ ਸਿੱਖ ਕੌਮ ਦਾ ਮਸਲਾ ਹੋਵੇ ਜਾਂ ਕਿਸੇ ਪਾਰਟੀ ਦਾ ਮਸਲਾ ਹੋਵੇ ਤੇ ਇਹਨਾਂ ਦਾ ਇੱਕ ਨਾਮ ਹੈ ਘਮਣ ਬ੍ਰਦਰ ਦਾ ਸੋ ਅੱਜ ਇਹ ਵਾਰਡ ਨੰਬਰ 12 ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਅ ਮਤਾ ਗਰਮੀਤ ਕੌਰ ਜੀ ਦੇ ਗਰਮੀਤ ਕੌਰ ਬਿਰਕ ਜੀ ਦੇ ਚੋਣ ਪ੍ਰਚਾਰ ਦੇ ਵਿੱਚ ਆਏ ਨੇ ਅਪੀਲ ਬੇਨਤੀ ਕਰਨ ਵਾਸਤੇ ਸੋ ਇਹਨਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਕੋਈ ਕੰਮ ਲੀਗਲ ਤਾਂ ਹੋ ਇਹਨਾਂ ਨੂੰ ਰეკਮੈਂਡ ਕਰਨਗੇ ਸਾਡੇ ਭਿੰਦਰ ਜੀ ਹੋਣੀ ਤੇ ਅਸੀਂ ਉਹ ਫ੍ਰੀ ਜਿਹੜੀ ਆ ਲੋਕਾਂ ਦੀ ਮਦਦ ਕਰਾਂਗੇ ਬਹੁਤ ਬਹੁਤ ਸ਼ੁਕਰੀਆ ਬਹੁਤ ਧੰਨਵਾਦ ਜੀ